ਅੱਜ ਖਿਡਾਰੀ ਸਾਰੇ ਫੇਰ ਉਲਟੋ ਪੁਲਟ, ਜਿਹੜੇ ਕੱਲ ਬੰਦੇ ਆਪਣੇ ਵੱਲ ਸੀ ਉਹ ਜੋ ਉਹਨਾਂ ਚੋਂ ਕੁਝ ਉਧਰ ਹੋ ਗਏ।
india Sri Lanka ਦਾ ਮੈਚ ਸੀ, ਬਹੁਤ ਸੋਹਣਾ ਮੈਚ ਹੋਇਆ ਦੋਸਤੋ, ਇਸ ਵਿੱਚ ਇੰਡੀਆ ਨੇ ਸੁਪਰ ਓਵਰ ਦੇ ਵਿੱਚ ਸ਼੍ਰੀਲੰਕਾ ਨੂੰ ਹਰਾਇਆ। ਬਹੁਤ
ਜੇ ਆਪਾਂ ਆਪਣੇ ਜਿਮ ਵਾਲੇ ਮੁੰਡਿਆਂ ਨੂੰ ਜਾਣਦੇ ਆ ਵੀ ਕੱਲ ਨੂੰ ਪਾਕਿਸਤਾਨ ਨਾਲ ਫਾਈਨਲ ਮੈਚ ਆ ਤੇ ਕੀ ਹੋਣਾ ਚਾਹੀਦਾ?
ਵੀ ਆਪਣੀ ਵੋਟ ਇੰਡੀਆ ਲਈ ਆ ਤੇ ਇੰਡੀਆ ਜਿੱਤੂਗੀ।
ਹਾਂ, ਤੇ prediction ਕੀ ਤੁਹਾਡੀ ਕਹਿੰਦੀ ਆ ਵੀ ਕਿਹੜੇ ਕਿਹੜੇ ਖਿਡਾਰੀ ਖੇਡਣੇ ਚਾਹੀਦੇ ਆ?
ਮਤਲਬ ਸੇਮ ਟੀਮ ਹੀ ਖੇਡੂਗੀ ਫੇਰ।
ਤੇ ਕੀ prediction ਹੈ ਇੰਡੀਆ ਟੀਮ ਬਾਰੇ ਕੱਲ ਦਾ ਕੱਲ ਦੇ ਮੈਚ ਦੀ?
ਇੰਡੀਆ ਟੀਮ ਹੀ ਜਿੱਤੂ ਭਾਜੀ, ਕਿਉਂਕਿ ਇੰਡੀਆ ਹਨਾ ਵਧੀਆ ਖੇਡ ਰਹੀ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਓਕੇ, ਸੁੱਖ ਮਾਰਨਿੰਗ ਸਟਾਰ welcome. ਤੁਸੀਂ ਵੀ ਦੱਸੋ ਇੰਡੀਆ ਟੀਮ ਬਾਰੇ ਕੁਝ।
ਹਿਸਾਬ ਨਾਲ ਤਾਂ ਇੰਡੀਆ ਜਿੱਤੂਗੀ, ਪਰ ਹਾਂ ਮੁਕਾਬਲਾ ਪੂਰਾ ਫਸਵਾ ਹੋਊਗਾ।
ਬਸ ਮੁਕਾਬਲਾ ਫਸਵਾ ਹੋਵੇ, ਭਾਵੇਂ ਜਿੱਤੇ ਜਿਹੜਾ ਮਰਜ਼ੀ ਹੈ ਨਾ। ਤੇ ਇੰਡੀਆ ਟੀਮ ਬਾਰੇ ਕੀ prediction ਆ? ਕੱਲ ਨੂੰ ਏਸ਼ੀਆ ਕੱਪ ਦਾ ਫਾਈਨਲ ਹੋਣ ਜਾ ਰਿਹਾ ਪਾਕਿਸਤਾਨ ਨਾਲ ਇਹ।
ਮੈਂ ਦੇਖਦਾ ਨਹੀਂ।
ਅੱਛਾ, ਕ੍ਰਿਕਟ ਦੇਖਦੇ ਨਹੀਂ। ਤੇ ਜਿੱਤਣਾ ਕਿਹੜਾ ਚਾਹੀਦਾ, ਦਿਲ ਕਿਹਦੇ ਵੱਲ ਆ?
ਦਿਲ ਤਾਂ ਆਪਣਾ ਪਾਕਿਸਤਾਨ ਤੇ ਇੰਡੀਆ, ਇੰਡੀਆ ਜਿੱਤੂਗਾ ਆਪਣਾ, ਇੰਡੀਆ ਦਾ ਕੋਈ ਦਿਲ ਨਹੀਂ।
ਏਸ਼ੀਆ ਕੱਪ ਚੱਲ ਰਿਹਾ ਹੈ ਤੇ ਇੰਡੀਆ ਪਾਕਿਸਤਾਨ ਦਾ ਫਾਈਨਲ ਮੈਚ ਆ, ਤੇ ਕੀ ਉਮੀਦ ਆ ਵੀ ਕਿਹੜੀ ਟੀਮ ਲੈ ਕੇ ਜਾਣੀ ਚਾਹੀਦੀ ਫਾਈਨਲ?
ਆਪਣੀ ਭਾਈ ਇੰਡੀਆ ਜਿੱਤਣੀ ਚਾਹੀਦੀ ਹੈ ਭਾਈ।
ਹਾਂ,
ਭਾਈ ਅਭਿਸ਼ੇਕ ਸ਼ਰਮਾ ਹੀ ਆ, ਜਿੱਦਾਂ ਕਿ ਉਹਦੀ ਸੈਂਚਰੀ ਰਹਿ ਜਾਂਦੀ ਹਰ ਵਾਰੀ, ਉਹਦੀ ਇਸ ਵਾਰੀ ਚਾਹੁੰਦੇ ਆ ਕਿ ਪੂਰੀ ਹੋ ਜੇ।
ਉਹ ਤਾਂ ਹੈਗੇ ਹੈਗਾ। ਹਾਂ ਹਾਂ, ਅਰਸ਼ਦੀਪ ਤੋਂ ਉਮੀਦ ਕਰਦੇ ਕਿ ਨਹੀਂ ਕੁਝ?
ਉਮੀਦ ਕਰਦੇ ਆ, ਥੋੜਾ ਜਿਹਾ ਘਬਰਾ ਜਾਂਦਾ ਬੋਲਰ ਦਾ, ਨਾਲ ਹੌਸਲਾ ਇੰਨੀ ਕਰਦੇ ਕੋਈ।
ਹਾਂ ਓਏ ਗੱਲ ਸੁਣ, ਕਿਹੜਾ ਜਿੱਤਣਾ ਚਾਹੀਦਾ, ਇੰਡੀਆ ਕਿ ਪਾਕਿਸਤਾਨ? ਕਿਹੜਾ ਜਿੱਤਣਾ ਚਾਹੀਦਾ? ਤੇ ਆਪਾਂ ਕੱਲ ਨੂੰ ਮਿਲਦੇ ਆਂ ਫੇਰ ਇਸੇ ਟਾਈਮ ਇਸੇ ਜਗ੍ਹਾ ਨਵੇਂ ਯਾਰ ਦੋਸਤ ਦੇ ਨਾਲ। ਤਬ ਤੱਕ ਲਈ ਰੱਬ ਰਾਖਾ, ਬਾਏ।
ਇਹ ਦੋਸਤੋ ਸਵਾਗਤ ਹੈ ਜੀ ਵੀਡੀਓ ਦੇ ਵਿੱਚ। ਤੇ ਕਿਵੇਂ ਰਹੀ ਫਿਰ ਰਾਤ ਅੱਜ? ਇੰਡੀਆ ਸ਼੍ਰੀਲੰਕਾ ਦਾ ਮੈਚ ਸੀ, ਬਹੁਤ ਸੋਹਣਾ ਮੈਚ ਹੋਇਆ ਦੋਸਤੋ, ਤੇ ਜਿਸ ਵਿੱਚ ਇੰਡੀਆ ਨੇ ਸੁਪਰ ਓਵਰ ਦੇ ਵਿੱਚ ਸ਼੍ਰੀਲੰਕਾ ਨੂੰ ਹਰਾਇਆ। ਬਹੁਤ ਇੰਟਰਸਟਿੰਗ ਮੈਚ ਹੋਇਆ। ਤੇ ਵੈਸੇ ਜਿੱਥੋਂ ਤੱਕ ਇੰਡੀਆ ਮੈਚ ਲੈ ਗਿਆ ਖਿੱਚ ਕੇ, ਉਮੀਦ ਨਹੀਂ ਇਹ ਲੱਗਦਾ ਸੀ ਦੋ ਸੌ ਦੋ ਸਕੋਰ ਬਣਾ ਲਿਆ, ਤਿੰਨ ਦੋ ਸੌ ਤਿੰਨ ਦਾ ਟਾਰਗੇਟ ਦੇਤਾ ਤੇ ਇੰਡੀਆ ਜਲਦ ਹੀ ਸੌ ਤੋਂ ਡੇਢ ਸੌ ਦੇ ਅੰਦਰ ਸ਼੍ਰੀਲੰਕਾ ਨੂੰ ਆਊਟ ਕਰਕੇ ਮੈਚ ਸਮਾਪਤ ਕਰ ਦੇਗਾ। ਪਰ ਸ਼੍ਰੀਲੰਕਾ ਦੇ ਬੱਲੇਬਾਜ਼ਾਂ ਨੇ ਬਹੁਤ ਸੋਹਣੀ ਬੈਟਿੰਗ ਕਰਕੇ ਤੇ ਮੈਚ ਨੂੰ ਐਂਡ ਤੱਕ ਬਣਾ ਕੇ ਰੱਖਿਆ ਤੇ ਸੁਪਰ ਓਵਰ ਤੱਕ ਲੈ ਕੇ ਗਏ। ਤੇ ਸੁਪਰ ਓਵਰ ਵਿੱਚ ਬੈਟਿੰਗ ਸ਼੍ਰੀਲੰਕਾ ਦੀ ਹਲਕੀ ਰਹੀ, ਸਿਰਫ ਦੋ ਸਕੋਰ ਬਣਾ ਕੇ ਤਿੰਨ ਸਕੋਰ ਦਾ ਟਾਰਗੇਟ ਦਿੱਤਾ, ਤੇ ਜਿਸ ਨੂੰ ਇੰਡੀਆ ਨੇ ਪਹਿਲੀ ਬਾਲ ਤੇ ਤਿੰਨ ਸਕੋਰ ਹਾਸਲ ਕਰਕੇ ਮੈਚ ਨੂੰ ਆਪਣੇ ਹੱਥ ਵਿੱਚ ਲਿਆਂਦਾ। ਤੇ ਹੁਣ ਦੋਸਤੋ ਕੱਲ ਮੈਚ ਹੋਵੇਗਾ ਜੀ ਐਤਵਾਰ ਸ਼ਾਮ ਅੱਠ ਵਜੇ ਇੰਡੀਆ ਪਾਕਿਸਤਾਨ ਦਾ, ਤੇ ਉਹ ਦੇਖਦੇ ਹਾਂ ਜੀ ਕੀ ਬਣਦਾ। ਫਿਲਹਾਲ ਪਾਕਿਸਤਾਨ ਦੀ ਜਿਹੜੀ ਆ ਪਰਫਾਰਮੈਂਸ ਹੈ ਇੰਡੀਆ ਮੁਕਾਬਲੇ ਟੂ ਮੱਚ ਬੈਡ ਰਹੀ ਆ, ਯਾਨੀ ਕਿ ਬਹੁਤ ਮਾੜੀ ਰਹੀ ਆ ਨਾ। ਤੇ ਦੇਖਦੇ ਹਾਂ ਜੀ। ਚਲੋ ਹੁਣ ਆਪਾਂ ਚੱਲਦੇ ਹਾਂ ਗਰਾਊਂਡ ਦੇ ਵਿੱਚ, ਉੱਥੇ ਉੱਥੇ ਜਾ ਕੇ ਕਰਦੇ ਹਾਂ ਗੱਲਾਂ ਬਾਤਾਂ।
ਧਨਾਸਰੀ ਮਹੱਲਾ ਤੀਜਾ।
ਇੱਕ ਦਿਨ ਇੱਕ ਦਿਨ ਮੈਨੂੰ ਕੰਮ ਤੇ ਆਖਿਆ ਤੇ ਬਸ ਬਾਲ ਬੂਲ ਕੱਢਣ ਵਾਲਾ ਪਿਆ ਸੀ ਅੰਦਰ। ਦੂਜੇ ਦਿਨ ਉੱਠਿਆ ਨਹੀਂ, ਮੈਂ ਉਹਨੂੰ ਫੋਨ ਮਾਰਿਆ, ਮੈਂ ਕਿਹਾ ਭਾਬੀ ਮੁੰਡਾ ਨਹੀਂ ਉੱਠਿਆ।
ਭਲਵਾਨ।
ਕਹਿੰਦੀ ਉਹ ਹੋਰ ਠੀਕ ਠਾਕ?
ਹਾਂਜੀ ਭਾਈ, ਵਧੀਆ ਵਧੀਆ।
ਹਾਂਜੀ ਦੋਸਤੋ, ਰੋਜ਼ਾਨਾ ਆਪਾਂ ਗੇਮ ਖਤਮ ਹੋਣ ਤੋਂ ਬਾਅਦ ਫੁੱਟਬਾਲ ਦੀ ਗੇਮ ਲਾਈਦੀ ਹੈ ਜੀ। ਉਸ ਤੋਂ ਬਾਅਦ ਆ ਕੇ ਆਪਾਂ ਜਿੰਮ ਵਿੱਚ ਵੀ ਹਲਕਾ ਹਲਕਾ ਵਰਕਆਊਟ ਕਰੀਦਾ ਆ। ਅਤੇ ਇੱਥੇ ਬਹੁਤ ਸੋਹਣਾ ਜਿੰਮ ਬਣਿਆ ਹੋਇਆ ਜੀ, ਅਤੇ ਨਾਲ ਜਿਹੜੇ ਮੁੰਡੇ ਨਹੀਂ ਗੇਮ ਲਾਉਂਦੇ ਤਾਂ ਉਹ ਆਪਣਾ ਜਿਹੜਾ ਆ ਜਿੰਮ ਦੇ ਵਿੱਚ ਆ ਕੇ ਵਰਕਆਊਟ ਕਰ ਲੈਂਦੇ ਨੇ। ਅਤੇ ਦੇਖੋ ਜੀ ਕਿੰਨਾ ਸੋਹਣਾ।
ਦੋਸਤੋ, ਜਿਵੇਂ ਸਵੇਰੇ ਆਪਾਂ ਵੀਡੀਓ ਦੇ ਵਿੱਚ ਦੱਸਿਆ ਕਿ ਰਾਤ india ਨੇ ਸੋਹਣੀ ਖੇਡ ਦਿਖਾ ਕੇ ਤੇ ਸ਼੍ਰੀਲੰਕਾ ਨੂੰ ਸੁਪਰ ਓਵਰ ਦੇ ਵਿੱਚ ਹਰਾਇਆ, ਤੇ ਅੱਜ ਆਪਾਂ ਆਪਣੇ ਜਿਮ ਵਾਲੇ ਮੁੰਡਿਆਂ ਨੂੰ ਜਾਣਦੇ ਆਂ ਵੀ ਕੱਲ੍ਹ ਨੂੰ ਪਾਕਿਸਤਾਨ ਨਾਲ ਫਾਈਨਲ ਮੈਚ ਆ ਤੇ ਕੀ ਹੋਣਾ ਚਾਹੀਦਾ। ਤਾਂ ਆਜੋ ਮਿਲਦੇ ਆ ਆਪਾਂ। ਹਾਂਜੀ, ਮੁੰਡਿਆਂ ਤੋਂ ਜਾਣਦੇ ਆ ਆਪਾਂ, ਤੇ ਪਹਿਲਾਂ ਮਿਲਦੇ ਆ ਯੁਵਰਾਜ ਸਿੰਘ, ਨਵਰਾਜ ਸਿੰਘ। ਨਵਰਾਜ ਸਿੰਘ, ਕੱਲ੍ਹ ਨੂੰ india pakistan ਦਾ ਮੈਚ ਆ ਤੇ ਕਿਹਦੇ ਵਾਲੇ ਆ ਵੋਟ ਤੁਹਾਡੀ?
ਹਾਂਜੀ। ਭਾਈ ਆਪਣੀ ਵੋਟ india ਲਈ ਆ ਤੇ india ਜਿੱਤੂਗੀ।
ਹਾਂ, ਤੇ prediction ਕੀ ਤੁਹਾਡੀ ਕਹਿੰਦੀ ਆ ਵੀ ਕਿਹੜੇ ਕਿਹੜੇ ਖਿਡਾਰੀ ਖੇਡਣੇ ਚਾਹੀਦੇ ਆ?
ਮਤਲਬ ਸੇਮ ਟੀਮ ਹੀ ਖੇਡੂਗੀ ਫਿਰ ਤੇ ਬਾਕੀ ਅਰਸ਼ਦੀਪ ਤੇ ਫਿਰ ਉਮੀਦ ਆ ਸ਼ਾਇਦ ਖਿਲਾ ਲਓ ਉਹਨੂੰ ਇੱਕ ਵਾਰ ਫਾਈਨਲ ਮੈਚ ਤੇ ਕੱਲ।
ਬੁਮਰਾ ਨਾਲ ਉਹਦਾ ਕੰਬੀਨੇਸ਼ਨ ਵਧੀਆ ਨਾ?
ਬਹੁਤ ਵਧੀਆ ਭਾਈ, ਕੱਲ ਸੁਪਰ ਓਵਰ ਵਿੱਚ ਵੀ ਬਹੁਤ ਵਧੀਆ ਬੋਲਿੰਗ ਕੀਤੀ ਆ, ਦੋ ਰਨ ਦਿੱਤੇ ਤੇ ਮੈਚ ਜਿਤਾ ਤਾ ਉਹਨੇ ਇੰਡੀਆ।
ਹਾਂ, ਤੇ ਉਮੀਦ ਕਰਦੇ ਆ india ਜਿੱਤੇ। ਤੇ ਇੱਧਰ ਅਰਪਣ ਸਿੰਘ ਝੰਡ। ਅਰਪਣ, welcome, ਅੱਜ ਜਿਮ ਆਈ ਤੈਨੂੰ ਦੇਖਿਆ ਇੱਥੇ, ਤੇ ਕੀ prediction ਹੈ india team ਬਾਰੇ ਕੱਲ੍ਹ ਦਾ ਕੱਲ੍ਹ ਦੇ ਮੈਚ ਦੀ?
ਹਾਂਜੀ ਹਾਂਜੀ। india team ਹੀ ਜਿੱਤੂ ਭਾਜੀ, ਕਿਉਂਕਿ india ਹਨਾ ਵਧੀਆ ਖੇਡ ਰਹੀ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਓਕੇ, ਤੇ ਕਿਹੜੇ ਕਿਹੜੇ ਖਿਡਾਰੀ ਦੀ ਉਮੀਦ ਆ ਵੀ ਉਹ ਖੇਡਣਾ ਚਾਹੀਦਾ?
ਹਾਂਜੀ ਹਾਂਜੀ। ਇਹ ਪਹਿਲਾਂ ਜਿਹੜੇ ਖੇਡ ਰਹੇ ਉਹੀ ਖੇਡਣਗੇ ਹਨਾ। ਸ਼ੁ ਸ਼ੁਭਮਨ ਗਿੱਲ ਦੀ ਵਧੀਆ ਬੈਟਿੰਗ ਚੱਲ ਰਹੀ ਹੈ ਨਾ, ਓਪਨਿੰਗ 'ਚ ਬਹੁਤ ਵਧੀਆ ਕਰਦਾ ਪਿਆ ਵਾ।
ਹਾਂ ਬਿਲਕੁਲ। ਹਾਂ
ਬਾਕੀ ਖਿਡਾਰੀ ਵੀ ਨਾਲ ਸਪੋਰਟਿੰਗ ਬਹੁਤ ਵਧੀਆ ਵਾ।
ਹਾਂ, ਅਭਿਸ਼ੇਕ ਸ਼ਰਮਾ ਦੀ ਪਰਫਾਰਮੈਂਸ ਅਜੇ ਤੱਕ ਹਰ ਇੱਕ ਮੈਚ ਉਹਦੀ ਪੰਜਾਹ ਆ ਰਹੀ ਆ, ਵਧੀਆ ਚੱਲ ਰਿਹਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਸੁੱਖ ਮਾਰਨਿੰਗ ਸਟਾਰ, welcome, ਤੁਸੀਂ ਵੀ ਦੱਸੋ india team ਬਾਰੇ ਕੁਝ।
ਭਾਈ ਕੁਛ ਵੀ ਹੋ ਸਕਦਾ, ਮੈਚ ਫਸ ਵੀ ਸਕਦਾ ਵਾ, ਕਿਉਂਕਿ ਅਗਲੇ ਵੀ ਤਿਆਰੀ ਨਾਲ ਆਉਣਗੇ ਪਾਕਿਸਤਾਨ ਵਾਲੇ ਵੀ।
ਓਕੇ, ਤੇ ਦਿਲ ਕੀ ਕਹਿੰਦਾ ਵੀ ਕਿਹੜੀ ਟੀਮ ਫਾਈਨਲ ਲੈ ਕੇ ਜਾਣੀ ਚਾਹੀਦੀ ਆ?
ਮੇਰੇ ਹਿਸਾਬ ਨਾਲ ਤਾਂ india ਜਿੱਤੂਗੀ, ਪਰ ਹਾਂ ਮੁਕਾਬਲਾ ਪੂਰਾ ਫਸਵਾ ਹੋਊਗਾ।
ਫਸ ਮੁਕਾਬਲਾ ਫਸਵਾ ਹੋਵੇ ਭਾਵੇਂ ਜਿ- ਜਿੱਤੇ ਜਿਹੜਾ ਮਰਜ਼ੀ ਹੈ ਨਾ, ਮੁਕਾਬਲਾ ਅਹ, ਜਿੱਦਾਂ ਰਾਤੀ ਸ਼੍ਰੀ ਰਾਤ ਸ਼੍ਰੀਲੰਕਾ ਨਾਲ ਸੁਪਰ ਓਵਰ ਤੱਕ ਮੈਚ ਗਿਆ, ਇਦਾਂ ਦੀ ਕਿਤੇ ਸਥਿਤੀ ਬਣੇ ਫੇਰ ਨਜ਼ਾਰਾ ਆ।
ਹਾਂਜੀ, ਇਹ ਨਾ ਇੱਕ ਤਰਫਾ ਨਾ ਹੋਵੇ। ਹਾਂਜੀ, ਇੱਦਾਂ ਦਾ ਕੰਮ ਹੋਵੇ ਤੇ ਮਜ਼ਾ ਆਉਂਦਾ ਮੈਚ ਦੇਖਣ ਦਾ।
ਤੇ ਖਿਡਾਰੀ ਕਿਹੜਾ ਫੇਵਰਟ ਆ ਤੇ ਕਿਹੜਾ ਖਿਡਾਰੀ ਖੇਡਣਾ ਚਾਹੀਦਾ?
ਖਿਡਾਰੀ ਆਪਣਾ ਫੇਵਰੇਟ ਹੈਗਾ ਬਾਈ ਵਿਰਾਟ ਕੋਹਲੀ, ਅਤੇ ਉੱਦਾਂ ਜੇ ਪਲੇਇੰਗ ਇਲੈਵਨ ਨਾਲ ਆਪਾਂ ਜਾਂਦੇ ਹਾਂ ਤਾਂ ਸ਼ੁਭਮਨ ਗਿੱਲ ਹੈਗਾ ਆ, ਉਹ ਚੱਲੇ, ਅਤੇ ਬਾਕੀ ਬੋਲਿੰਗ ਵਿੱਚ ਅਰਸ਼ਦੀਪ ਨੂੰ ਚੱਲਣਾ ਚਾਹੀਦਾ।
ਹਾਂ, ਅਰਸ਼ਦੀਪ ਨੂੰ ਜੇ ਮੌਕਾ ਮਿਲਿਆ, ਮੇਰੇ ਹਿਸਾਬ ਨਾਲ ਵੀ ਉਹਦਾ ਬੁਮਰਾ ਨਾਲ ਲੈਫਟ ਰਾਈਟ ਕੰਬੀਨੇਸ਼ਨ ਵਧੀਆ ਬਣਨਾ ਤੇ ਹਰਸ਼ਿਤ ਰਾਣੇ ਨਾਲ ਰਾਤੀ ਉਹਨਾਂ ਨਹੀਂ ਬਣਿਆ।
ਹਾਂਜੀ, ਉਹਨੂੰ ਮੌਕਾ ਮਿਲੂਗਾ, ਉਹਨੂੰ ਮਿਲੂਗਾ ਮੌਕਾ ਫਾਈਨਲ ਵਿੱਚ। ਹਾਂਜੀ। ਹਾਂਜੀ।
ਤੇ ਪੁਰਾਣੇ ਮੈਚ ਦੇਖੀਏ ਤਾਂ ਬੁਮਰਾ ਨਾਲ ਵਧੀਆ ਬਣਦਾ ਉਹਦਾ।
ਹਾਂਜੀ, ਬਟ Bumrah ਇਹ ਵੀ ਆ ਵੀ ਬੁਮਰਾ ਨੂੰ ਕੁੱਟ ਬਹੁਤ ਮਿਲੀ ਪਾਕਿਸਤਾਨ ਕੋਲੋਂ ਪਿਛਲੇ ਮੈਚਾਂ 'ਚ।
ਤੇ thank ਹਾਂ, ਕੋਈ ਨਹੀਂ, ਉਹ ਇੱਕ ਮੈਚ ਹੋ ਜਾਂਦਾ ਮਾੜਾ, ਮੇਰੇ ਹਿਸਾਬ ਨਾਲ ਵੀ ਉਹ ਰ- ਨਵੀਂ ਰਣਨੀਤੀ ਲੈ ਕੇ ਆਊਗਾ ਆਪਣੀ, ਹਨਾ, ਵਧੀਆ ਪਲੇਅਰ ਆ ਉਹ।
ਹਾਂਜੀ, ਇਹ ਵੀ ਹੋ ਸਕਦਾ, ਪਰ ਫਸਵੇਂ ਮੁਕਾਬਲੇ ਦਾ ਮਜ਼ਾ ਆਊ।
ਹਾਂ ਬਿਲਕੁਲ, thank you.
ਹਾਂਜੀ, ਚੰਗਾ ਜੀ।
ਭਾਰਤ ਮਾਤਾ ਕੀ ਜੈ। ਤੇ ਆਪਣੇ ਮੁੰਡੇ ਆਏ ਆ ਬਾਈ ਹੁਣੀ ਅੱਜ ਪਹਿਲੇ ਦਿਨ ਜਿਮ। ਬਾਈ, ਅੱਗੇ ਵੀ ਆਉਣੇ ਜਿਮ ਕਿ ਨਹੀਂ?
ਨਹੀਂ, ਪਹਿਲੇ ਤਾਂ ਨਹੀਂ, ਡੇਢ ਸਾਲ ਪਹਿਲਾਂ ਹੁੰਦੇ ਹੁੰਦੇ ਸੀਗੇ ਤੇ ਉਹ ਤੋਂ ਬਾਅਦ ਛੱਡਤੀ ਫਿਰ ਜਿਮ, ਥੋੜਾ ਕੰਮ ਹੋ ਗਏ ਤੇ ਹੁਣ ਫੇਰ ਦੁਬਾਰਾ ਸ਼ੁਰੂ ਕੀਤੀ ਹੈ।
ਤੇ ਪਿੰਡ ਕਿਹੜਾ ਤੁਹਾਡਾ?
ਪੰਮਣਾ ਜੀ।
ਪੰਮਣਾ।
ਹਾਂਜੀ।
ਤੇ ਇੰਡੀਆ ਟੀਮ ਬਾਰੇ ਕੀ prediction ਆ? ਕੱਲ ਨੂੰ ਏਸ਼ੀਆ ਕੱਪ ਦਾ ਫਾਈਨਲ ਹੋਣ ਜਾ ਰਿਹਾ ਪਾਕਿਸਤਾਨ ਨਾਲ। ਇਸ ਏਸ਼ੀਆ ਕੱਪ ਵਿੱਚ ਲਗਭਗ ਲਗਭਗ ਨਹੀਂ, ਤੀਸਰਾ ਮੈਚ ਆ ਇੰਡੀਆ ਦਾ।
ਕਬੱਡੀ ਦਾ? ਕ੍ਰਿਕਟ ਦਾ, ਕਬੱਡੀ ਦਾ ਜੀ?
ਨਹੀਂ ਨਹੀਂ, ਕ੍ਰਿਕਟ ਦਾ, ਕ੍ਰਿਕਟ ਦਾ।
ਮੈਂ ਦੇਖਦਾ ਨਹੀਂ ਕ੍ਰਿਕਟ।
ਅੱਛਾ, ਕ੍ਰਿਕਟ ਦੇਖਦੇ ਨਹੀਂ। ਤੇ ਵੈਸੇ ਉਦਾਂ ਕੋਈ ਖਿਡਾਰੀ ਕੇ ਨਾਂ ਤਾਂ ਪਤਾ ਹੀ ਹੋਣਾ ਕਿਸੇ ਨਾ ਕਿਸੇ ਦਾ, ਜਿਹੜੇ ਇਸ ਟਾਈਮ ਟੀਮ ਚੱਲ ਰਹੀ ਆ।
ਮੈਂ ਤੇ ਬਸ ਆਹੀ ਆ, ਸਚਿਨ ਤੇਂਦੁਲਕਰ ਆ, ਵਿਰਾਟ ਕੋਹਲੀ ਆ, ਜਾਂ ਨਾ ਪਤਾ, ਮੈਂ ਦੇਖਦਾ ਨਹੀਂ ਗਾ।
ਅੱਛਾ ਅੱਛਾ।
ਹਾਂਜੀ, ਫੋਕਸ ਕਰੀਦਾ ਅੱਗੇ ਗਾਂਹ ਦੀ ਗਾਂਹ ਹੋ ਵਧਣਾ ਹੁਣ ਹੌਲੀ ਹੌਲੀ।
ਤੇ ਓਕੇ।
ਜਿੰਮ ਸ਼ੁਰੂ ਕੀਤੀ ਹੈ ਜੀ।
ਠੀਕ ਆ।
ਜਿੰਮ ਤਾਂ ਘਰੇ, ਘਰ ਤਾਂ ਇੱਥੇ ਹੀ।
ਤੇ ਉਦਾਂ ਜਿੱਤਣਾ ਕਿਹੜਾ ਚਾਹੀਦਾ, ਦਿਲ ਕਿਹਦੇ ਵੱਲ ਆ?
ਦਿਲ ਤਾਂ ਆਪਣਾ ਵਾ ਪਾਕਿਸਤਾਨ ਦੇ ਇੰਡੀਆ, ਇੰਡੀਆ ਜਿੱਤੂਗਾ, ਆਪਣਾ ਇੰਡੀਆ ਨਾਲ ਹੀ ਦਿਲ ਆ ਜੀ, ਹੋਰ ਦਿਲ ਹੋਣਾ ਵਾ।
ਠੀਕ ਆ।
ਹਾਂਜੀ।
ਚਲੋ thank you, ਤੁਸੀਂ ਟਾਈਮ ਦਿੱਤਾ। ਤੇ ਤੁਸੀਂ ਕਬੱਡੀ ਲਵਰ ਆ ਨਾ?
ਹਾਂ, ਇਹ ਕਬੱਡੀ ਦੇਖ ਆਈ ਦੀ ਆ ਕਰੇ ਬਾਪੂ।
ਖੇਡਦੇ ਵੀ ਆ ਕਿ ਨਹੀਂ?
ਨਹੀਂ, ਖੇਡਦੇ ਨਹੀਂ ਗਏ।
ਅੱਛਾ ਅੱਛਾ ਅੱਛਾ।
ਤੇ ਖੇਡਦਾ ਸਾਡੇ ਪਿੰਡ ਦਾ ਹੁੰਦਾ ਸੀ ਇੱਕ ਪਲੇਅਰ ਆ ਗਾਮਾ ਕਬੱਡੀ।
ਗਾਮਾ ਟਿੱਬਾ, ਹਾਂ।
ਤੇ ਉਹਨੇ ਛੱਡਤੀ, ਉਹ ਤੋਂ ਬਾਅਦ ਨਾ ਕਰੇ ਉਹਨੇ ਕਿ ਪਿੰਡ 'ਚ ਕਿਸੇ ਹੋਰ ਕੋਚਿੰਗ ਤੇ ਸਿਖਾਈ ਉਹਨੇ, ਚਲੋ।
ਉਹ ਮੇਰਾ ਬਾਹਰ ਚਲੇ ਗਿਆ ਨਾ ਗਾਮਾ ਭਾਜੀ।
ਚਲ ਗਿਆ ਜੀ ਉਹ।
ਹਾਂ।
ਤੇ ਬਸ ਕਬੱਡੀ ਸ਼ੌਂਕ ਸ਼ੌਂਕ ਹੁਣ ਏਦਾਂ ਹੀ ਗਈ, ਬਸ ਜਿਮ ਆਏ ਆ ਕਿ ਸਰੀਰ ਥੋੜਾ ਖੁੱਲ ਜੂਗਾ।
ਹਾਂ, ਹਾਂ।
ਚਲੋ ਬਿਮਾਰ ਜੇ ਰਹੀਦਾ, ਹੁਣ ਜਿਮ ਲਾਉਣ ਲੱਗ ਪਿਆ।
ਕੋਈ ਨਹੀਂ, ਆਇਆ ਕਰੋ ਸਵੇਰੇ, ਅ, ਫੁੱਟਬਾਲ ਗੇਮ ਲਾਈ ਦੀ ਆ, ਸਾਢੇ ਪੰਜ ਸ਼ੁਰੂ ਕਰੀ ਦੀ ਆ।
ਉਹੀ ਮੈਂ ਵੀ ਦੇਖਣ ਲੱਗਾ ਮੈਂ ਖੇਡ ਲਿਆ ਕਰਾਂਗੇ ਨਾਲ।
ਤੇ ਜੇ ਹੋ ਸਕਦਾ ਤਾਂ ਟਾਈਮ ਨਾਲ ਆ ਜਾਇਆ ਕਰੋ।
ਇਹ ਤਾਂ ਵਾਧੂ ਟਾਈਮ ਨਾਲ ਸਾਡੇ।
ਹਾਂ, ਸਵਾ ਕੁ ਪੰਜ ਪਹੁੰਚ ਗਏ ਸਾਡੇ, ਅ, ਉਦੋਂ ਖਿਡਾਰੀ ਡਿਵਾਈਡ ਕਰਨੇ ਸ਼ੁਰੂ ਕਰ ਦਈਦੇ ਆ।
ਓਕੇ।
ਤੇ ਪਹੁੰਚਿਆ ਕਰੋ। ਤੇ ਬੰਦੇ ਵਾਲੇ ਕੰਮ ਕਰੋ, ਕੁੱਤੇ ਵਾਲੇ ਕਾਹਤੋਂ ਕਰਦੇ? ਹੋਰ ਤੇ ਆ ਗਏ ਫੇਰ ਟਾਈਮ ਦੇ ਆ, ਸੂਰਜ ਚੜੇ ਤੇ ਹੀ ਹੋਣੇ ਤੁਸੀਂ। ਤੇ ਆਪਾਂ ਤੁਹਾਡੇ ਤੋਂ ਹੁਣ prediction ਕਰਵਾਉਣੀ ਆ ਇੰਡੀਆ ਏਸ਼ੀਆ ਏਸ਼ੀਆ ਕੱਪ ਦੀ। ਤੇ ਰਾਤੀ ਨਹੀਂ, ਰਾਤੀ ਮੈਚ ਬਹੁਤ ਸੋਹਣਾ ਆਇਆ, ਦੇਖਿਆ ਰਾਤ ਮੈਚ?
ਦੇਖਿਆ ਨਹੀਂ ਭਾਈ ਇਹਨੂੰ ਵਿੱਚ। ਨਹੀਂ ਨਹੀਂ ਭਾਈ।
ਹੈ?
ਸੌਂ ਗਏ ਸੀਗੇ ਰਾਤੀ ਜਲਦੀ, ਨਹੀਂ ਦੇਖਿਆ।
ਨਹੀਂ ਦੇਖਿਆ? ਰਾਤੀ ਇੰਡੀਆ ਲੈ ਗਿਆ ਫਾਈਨਲ ਸੁਪਰ ਸੁਪਰ ਓਵਰ ਦੇ ਵਿੱਚ।
ਠੀਕ ਹੈ ਜੀ।
ਤੇ ਸ਼੍ਰੀਲੰਕਾ ਨੇ ਨੇਰ ਪਾ ਛੱਡਿਆ ਉਦਾਂ ਇੰਡੀਆ। ਹਾਂਜੀ, ਕਿੱਦਾਂ ਅਮਰਕੋਟਿਓ?
ਵਧੀਆ ਭਾਈ, ਤੁਸੀਂ ਦੱਸੋ।
ਤੇ ਆਪਾਂ prediction ਕਰ ਰਹੇ ਆ, ਬਾਕੀ ਮੁੰਡਿਆਂ ਨੂੰ ਵੀ ਪੁੱਛਿਆ। ਏਸ਼ੀਆ ਕੱਪ ਚੱਲ ਰਿਹਾ ਹੈ ਤੇ ਇੰਡੀਆ ਪਾਕਿਸਤਾਨ ਦਾ ਫਾਈਨਲ ਮੈਚ ਆ, ਤੇ ਕੀ ਉਮੀਦ ਆ ਵੀ ਕਿਹੜੀ ਟੀਮ ਲੈ ਕੇ ਜਾਣੀ ਚਾਹੀਦੀ ਫਾਈਨਲ?
ਆਪਣੀ ਭਾਈ ਇੰਡੀਆ ਜਿੱਤਣੀ ਚਾਹੀਦੀ ਹੈ ਭਾਈ।
ਹਾਂ, ਤੇ ਕਿਹੜੇ ਕਿਹੜੇ ਖਿਡਾਰੀ ਤੋਂ ਉਮੀਦ ਆ ਤੇ ਕਿਹੜਾ ਕਿਹੜਾ ਖਿਡਾਰੀ ਖੇਡਣਾ ਚਾਹੀਦਾ ਜਿਹੜਾ ਜਿਹੜਾ ਤੈਨੂੰ ਲੱਗਦਾ ਵੀ ਇਹ ਖੇਡਣਾ ਚਾਹੀਦਾ ਪੱਕਾ?
ਜ਼ਿਆਦਾ ਤਾਂ ਭਾਈ ਅਭਿਸ਼ੇਕ ਸ਼ਰਮਾ ਹੀ ਆ।
ਉਹ ਤਾਂ ਹੈਗੇ ਹੈਗਾ।
ਸੈਂਚਰੀ ਰਹਿ ਜਾਂਦੀ ਹਰ ਵਾਰੀ, ਇਸ ਵਾਰੀ ਚਾਹੁੰਦੇ ਆ ਕਿ ਪੂਰੀ ਹੋ ਜੇ।
ਹਾਂ। ਹਾਂ, ਰਾਤੀ ਵੀ ਇੱਕ ਪਿਛਲੇ ਮੈਚ ਰਨ ਆਊਟ ਹੋ ਗਿਆ ਸੀ, ਨਹੀਂ ਤਾਂ ਉਹਦੇ ਵਿੱਚ ਉਹਦਾ ਸੌ ਪੱਕਾ ਹੀ ਗਾਣਾ। ਤੇ ਅਰਸ਼ਦੀਪ ਤੋਂ ਉਮੀਦ ਕਰਦੇ ਕਿ ਨਹੀਂ ਕੁਝ?
ਉਮੀਦ ਕਰਦੇ ਆ, ਥੋੜਾ ਜਿਹਾ ਘਬਰਾ ਜਾਂਦਾ ਬੋਲਰ ਦਾ, ਨਾਲ ਹੌਸਲਾ ਇੰਨੀ ਗਾ ਉਹਦੇ ਕੋਈ।
ਹਾਂ, ਪਰ ਉਹ ਜਿਹੜੇ ਮੈਚ ਅਰਸ਼ਦੀਪ ਨੂੰ ਖਿਡਾਉਂਦੇ, ਬੁਮਰਾ ਨੂੰ ਬਾਹਰ ਕਰ ਦਿੰਦੇ ਆ, ਉਹਦਾ ਨਾ ਕੰਬੀਨੇਸ਼ਨ ਸਹੀ ਜਿਹੜਾ ਆ ਉਹ ਬੁਮਰਾ ਨਾਲ ਹੀ ਬਣਦਾ ਆ।
ਹਾਂਜੀ ਹਾਂਜੀ।
ਕਿਉਂਕਿ ਜੇ ਬੁਮਰਾ ਦੀ ਲੈਂਥ ਡੇਗਦੀ, ਉਹ ਲੈਂਥ ਫੜ ਕੇ ਫੇਰ ਉਸੇ ਲੈਂਥ ਤੇ ਉਹ ਬਾਲ ਕਰਦਾ ਨਾ। ਤੇ ਹੋਰ ਕੋਈ prediction ਕੋਈ ਦੱਸਣਾ ਹੋਵੇ?
ਬੈਸਟ ਆਫ ਲੱਕ ਕਹਿ ਰਹਾ ਇੰਡੀਆ ਟੀਮ ਨੂੰ।
Best of luck.
ਤੇ ਇਧਰ ਬਾਈ, ਤੇ ਬਾਈ ਆਪਣੀ ਕੀ prediction ਆ?
ਆਪਣੀ ਭਾਈ ਇੰਡੀਆ ਜਿੱਤਣੀ ਚਾਹੀਦੀ ਹੈ।
ਇੰਡੀਆ। ਥੋੜਾ ਉੱਚੀ ਬੋਲਣੀ, ਪਿੱਛੇ ਗਾਣੇ ਚੱਲਦੇ ਆ।
ਉੱਚੀ ਬੋਲ ਉਹ ਭਾਈ ਡਾਂਸ।
ਤੇ ਨਹੀਂ ਤੇ ਖਿਡਾਰੀ ਮਤਲਬ ਕਿਹੜਾ ਜਿੱਤਣਾ ਚਾਹੀਦਾ?
ਇਹਦੀ ਬਣੀ ਬਣ ਜਾਣੀ।
ਖਿਡਾਰੀ ਭਾਈ ਉਹ
ਉਹ ਸੌਰੀ, ਕਿਹੜਾ ਵਧੀਆ ਅ, ਕਿਹੜਾ ਖੇਡਣਾ ਚਾਹੀਦਾ?
ਉੱਦਾਂ ਭਾਈ ਅਭਿਸ਼ੇਕ ਸ਼ਰਮਾ ਬਹੁਤ ਵਧੀਆ ਖੇਡਣ ਦਿਆ ਵਾ, ਨਾਲ ਸ਼ੁਭਮਨ ਗਿੱਲ ਵੀ ਬਹੁਤ ਵਧੀਆ ਵਾ।
ਤੇ ਬੋਲਿੰਗ ਵਿੱਚ ਕੋਈ ਚੇਂਜ ਹੋਣਾ ਚਾਹੀਦਾ ਕਿ ਨਹੀਂ?
ਬੋਲਿੰਗ ਵਿੱਚ ਬੁਮਰਾਹ ਤੇ ਅਰਸ਼ਦੀਪ ਹੋਣੇ ਚਾਹੀਦੇ ਆ।
ਬੁਮਰਾਹ ਦਾ ਅਰਸ਼ਦੀਪ ਹੈ ਨਾ।
ਯੋਰਕਰ ਵਗੈਰਾ ਬਹੁਤ ਵਧੀਆ ਮਾਰਦੇ ਆ। ਉਹਨਾਂ ਨਾਲ ਗੇਮ ਪੂਰੀ ਮਤਲਬ ਕਿ ਵਧੀਆ ਬਣ ਜਾਂਦੀ ਆ।
ਹਾਂ
ਨਹੀਂ ਤਾਂ ਇੱਕ ਛੱਕੇ ਖਾ ਲੈਂਦਾ ਵਾ, ਇੱਕ ਵਧੀਆ ਬੋਲਿੰਗ ਕਰ ਜਾਂਦਾ, ਉਹ ਫਿਰ ਸਵਾਦ ਨਹੀਂ ਬਣਦਾ।
ਬਿਲਕੁਲ ਬਿਲਕੁਲ।
ਹਾਂਜੀ,
ਹਾਂ, ਤੇ ਸਪਿਨਰਾਂ 'ਚ ਕੁਝ ਚੇਂਜ ਕਿ ਸਹੀ ਚੱਲ ਰਿਹਾ?
ਉਹ ਸਹੀ ਹੈ ਜੀ।
ਹਾਂ, ਤੇ ਚਲੋ ਜੀ, ਇਹ ਬਾਈ ਹੁਣੀ ਵੀ ਕਹਿੰਦੇ ਵੀ ਇੰਡੀਆ ਜਿੱਤਣਾ ਚਾਹੀਦਾ, ਅਸੀਂ ਵੀ ਇਹ ਦੁਆ ਕਰਦੇ ਆ।
ਹਾਂਜੀ, ਚਲੋ।
ਇਹਨੂੰ ਵੀ ਪੁੱਛ ਲਈਏ। ਓਏ ਉ, ਉਰੇ ਆ ਇੱਧਰ, ਉਰੇ ਆ ਇੱਧਰ। ਓਏ ਓਏ ਗੱਲ ਸੁਣ, ਕਿਹੜਾ ਜਿੱਤਣਾ ਚਾਹੀਦਾ, ਇੰਡੀਆ ਕਿ ਪਾਕਿਸਤਾਨ? ਵੂ, ਕਿਹੜਾ ਜਿੱਤਣਾ ਚਾਹੀਦਾ? ਬੋਲਦਾ ਨਹੀਂ। ਇਹ ਵੀ ਕਹਿੰਦਾ ਹੋਣਾ ਕੁੱਤਾ ਮੈਂ ਆ, ਕੰਮ ਇਹ ਕਰਨ ਡਏ ਕੁੱਤਿਆਂ ਵਾਲੇ। ਠੀਕ ਆ ਬਾਈ, ਚਲੋ ਜੀ। ਇਹ ਸੀ prediction ਕੱਲ ਦੇ ਏਸ਼ੀਆ ਕੱਪ ਦੇ ਫਾਈਨਲ ਬਾਰੇ, ਇੰਡੀਆ ਪਾਕਿਸਤਾਨ ਦਾ ਮੈਚ ਆ। I hope ਕਿ ਇੰਡੀਆ ਹੀ ਜਿੱਤਣਾ ਚਾਹੀਦਾ, ਜਿਵੇਂ ਏਸ਼ੀਆ ਕੱਪ ਦੇ ਸ਼ੁਰੂਆਤ ਤੋਂ ਇਹਨਾਂ ਦੀ ਪਰਫਾਰਮੈਂਸ ਚੱਲਦੀ ਪਈ ਆ। ਤੇ ਦੋਸਤੋ, ਏਸ਼ੀਆ ਕੱਪ ਜਿੱਤੇ ਇੰਡੀਆ ਦੇ, ਆਪਾਂ ਫੇਰ ਕਿਸੇ ਯਾਰ ਮਿੱਤਰ ਨਾਲ ਗੱਲਬਾਤ ਕਰਾਂਗੇ ਉਸ ਦੇ ਬਾਰੇ, ਏਸ਼ੀਆ ਕੱਪ ਬਾਰੇ ਕਿਵੇਂ ਰਿਹਾ। ਤੇ ਆਪਾਂ ਕੱਲ੍ਹ ਨੂੰ ਮਿਲਦੇ ਹਾਂ ਫੇਰ ਇਸੇ ਟਾਈਮ ਇਸੇ ਜਗ੍ਹਾ ਨਵੇਂ ਯਾਰ ਦੋਸਤ ਦੇ ਨਾਲ। ਤਬ ਤੱਕ ਲਈ ਰੱਬ ਰਾਖਾ, ਬਾਏ।